ਤੇ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ। YouTube ਤੋਂ ਦੇਖ ਕੇ 19 ਸਾਲ ਦੇ ਨੌਜਵਾਨ ਨੇ ਇੱਕ ਅਜਿਹੀ ਚੀਜ਼ ਤਿਆਰ ਕਰ ਦਿੱਤੀ ਕਿ ਪੂਰਾ ਇਲਾਕਾ ਜ਼ੋਰਦਾਰ ਧਮਾਕੇ ਦੇ ਨਾਲ ਦਹਿਲ ਗਿਆ। ਇੱਕ ਤੋਂ ਬਾਅਦ ਇੱਕ ਕਈ ਧਮਾਕੇ ਹੁੰਦੇ ਨੇ, ਬਠਿੰਡਾ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਹੈ। ਸੋ ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਪਿਓ ਪੁੱਤ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਸੋ ਮੌਕੇ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਉਸ ਥਾਂ ਦੀਆਂ ਨੇ ਜਿੱਥੇ ਕਿ ਘਰ ਦੇ ਵਿੱਚ ਹੀ ਜਿਹੜੀ ਕਿ ਅਜਿਹੀ ਚੀਜ਼ ਬਣਾ ਦਿੱਤੀ ਗਈ ਸੀਗੀ ਇਸ ਨੌਜਵਾਨ ਦੇ ਵੱਲੋਂ ਕਿ ਉਹ ਵੱਡੀ ਘਟਨਾ ਦਾ ਕਾਰਨ ਬਣੀ ਅਤੇ ਹੁਣ ਘਰ ਨੂੰ ਸੀਲ ਕਰ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਹੁਣ ਦੱਸਿਆ ਜਾ ਰਿਹਾ ਕਿ ਹੋ ਸਕਦਾ ਹੈ ਕਿ ਫੌਜ ਦੀ ਜਾਂਚ ਟੀਮ ਵੀ ਇਨਵੈਸਟੀਗੇਸ਼ਨ ਦੇ ਲਈ ਇੱਥੇ ਪਹੁੰਚੇ, ਕਿਉਂਕਿ ਜਦੋਂ ਵੀ ਪੁਲਿਸ ਦੇ ਵੱਲੋਂ ਇਸ ਥਾਂ ਦੇ ਉੱਪਰ ਪਹੁੰਚ ਕੇ ਮੁਆਇਨਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਸੇ ਵੀ ਚੀਜ਼ ਨੂੰ ਟੱਚ ਕੀਤਾ ਜਾਂਦਾ ਤਾਂ ਫਿਰ ਉੱਥੇ ਵਿਸਫੋਟ ਹੋ ਜਾਂਦਾ। ਸੋ ਕਾਫੀ ਸੈਂਸਿਟਿਵ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਸੋ ਜਿਹੜਾ ਜ਼ਖਮੀ ਹੋਇਆ ਨੌਜਵਾਨ 19 ਸਾਲਾ, ਉਸ ਦਾ ਨਾਮ ਗੁਰਪ੍ਰੀਤ ਸਿੰਘ ਹੈ, ਜੋ ਕਿ 12ਵੀਂ ਪਾਸ ਹੈ ਅਤੇ ਲਾਅ ਦੀ ਪੜ੍ਹਾਈ ਕਰ ਰਿਹਾ ਹੈ। ਕਿ ਇਸੇ ਦੌਰਾਨ ਉਸ ਦੇ ਵੱਲੋਂ 10 ਸਤੰਬਰ ਨੂੰ, ਬੀਤੀ 10 ਸਤੰਬਰ ਨੂੰ ਆਨਲਾਈਨ ਜੋ ਹੈ ਵਿਸਫੋਟਕ ਸਮੱਗਰੀ ਮੰਗਵਾਈ ਜਾਂਦੀ ਹੈ ਅਤੇ ਇੱਕ ਐਕਸਪੈਰੀਮੈਂਟ ਕਰਦਿਆਂ ਹੋਇਆਂ ਉਸ ਦੇ ਨਾਲ ਜਿਹੜਾ ਕਿ ਇਹ ਵੱਡਾ ਹਾਦਸਾ ਵਾਪਰ ਜਾਂਦਾ। ਸਵੇਰ ਦੇ ਸਮੇਂ ਪੁੱਤ ਗੰਭੀਰ ਰੂਪ ਨਾਲ ਜ਼ਖਮੀ ਹੁੰਦਾ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਕੇ ਜਦੋਂ ਉਸ ਦਾ ਪਿਤਾ ਜਗਤਾਰ ਸਿੰਘ ਆਪਣੇ ਘਰ ਪਹੁੰਚਦਾ ਤੇ ਉਸ ਦੇ ਵੱਲੋਂ ਸਮਾਨ ਨੂੰ ਸਮੇਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਸੇ ਦੌਰਾਨ ਇੱਕ ਹੋਰ ਜ਼ੋਰਦਾਰ ਧਮਾਕਾ ਹੋ ਜਾਂਦਾ ਤੇ ਉਸ ਦੇ ਵਿੱਚ ਪਿਤਾ ਵੀ ਗੰਭੀਰ ਜ਼ਖਮੀ ਹੋਇਆ, ਜਿਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਮਿਲਦੀ ਹੈ ਅਤੇ ਪੁਲਿਸ ਜਦੋਂ ਮੌਕੇ ਦੇ ਉੱਪਰ ਜਾ ਕੇ ਦੇਖਦੀ ਹੈ ਤਾਂ ਪੁਲਿਸ ਹੈਰਾਨ ਰਹਿ ਜਾਂਦੀ ਹੈ ਅਤੇ ਇਹ ਜ਼ਿਕਰ ਕੀਤਾ ਗਿਆ ਕਿ ਆਨਲਾਈਨ ਇਹ ਜਿਹੜੀ ਕਿ ਸਮੱਗਰੀ ਹੈ ਮੁੰਡੇ ਦੇ ਵੱਲੋਂ ਮੰਗਵਾਈ ਗਈ ਸੀ ਅਤੇ ਘਰ ਦੇ ਵਿੱਚ ਉਸ ਦੇ ਵੱਲੋਂ ਕੋਈ ਐਕਸਪੈਰੀਮੈਂਟ ਕੀਤਾ ਜਾ ਰਿਹਾ ਸੀ, ਜੋ ਇਸ ਵੱਡੀ ਦੁਰਘਟਨਾ ਦੀ ਵਜ੍ਹਾ ਬਣਿਆ। ਉਧਰ ਬਠਿੰਡਾ ਦੇ ਐਸਐਸਪੀ ਦੇ ਵੱਲੋਂ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹਨਾਂ ਇਸ ਸੰਬੰਧ ਦੇ ਵਿੱਚ ਖੁਲਾਸਾ ਕੀਤਾ ਕਿ YouTube ਤੋਂ ਦੇਖ ਕੇ ਗੁਰਪ੍ਰੀਤ ਕੋਈ ਜਿਹੜਾ ਕਿ ਐਕਸਪੈਰੀਮੈਂਟ ਕਰ ਰਿਹਾ ਸੀ ਅਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ 10 ਤਰੀਕ ਨੂੰ ਆਨਲਾਈਨ ਜਿਹੜੀ ਕਿ ਇਹ ਵਿਸਫੋਟਕ ਸਮੱਗਰੀ ਮੰਗਵਾਈ ਜਾਂਦੀ ਹੈ ਅਤੇ ਇਸ ਤੋਂ ਇਲਾਵਾ 11 ਸਤੰਬਰ ਨੂੰ ਜੰਮੂ ਦੀ ਇੱਕ ਟਿਕਟ ਵੀ ਬੁੱਕ ਕਰਵਾਈ ਗਈ ਸੀ, ਜਿਸ ਨਾਲ ਪੁਲਿਸ ਨੂੰ ਸ਼ੱਕ ਹੋਰ ਵੀ ਜ਼ਿਆਦਾ ਜਿਹੜਾ ਕਿ ਉਹ ਹੋਇਆ ਹੈ। ਤੇ ਇਸ ਤੋਂ ਇਲਾਵਾ ਗੁਰਪ੍ਰੀਤ ਦੇ ਮੋਬਾਈਲ ਤੋਂ ਪਾਕਿਸਤਾਨ ਦੇ ਨਾਲ ਸੰਭਾਵਿਤ ਲਿੰਕ ਵੀ ਇਸ਼ਾਰੇ ਦੇ ਵਿੱਚ ਜਿਹੜੇ ਕਿ ਇਸ ਵੇਲੇ ਬਣੇ ਹੋਏ ਨੇ ਅਤੇ ਇਸ ਸੰਬੰਧ ਦੇ ਵਿੱਚ ਹੁਣ ਵੱਖ-ਵੱਖ ਜਿਹੜੀਆਂ ਕਿ ਜਾਂਚ ਟੀਮਾਂ ਹੈਗੀਆਂ ਨੇ ਮਾਮਲੇ ਦੀ ਇਨਵੈਸਟੀਗੇਸ਼ਨ ਦੇ ਵਿੱਚ ਜੁਟੀਆਂ ਹੋਈਆਂ ਨੇ ਅਤੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੋਈ ਇੱਥੇ ਪੰਜਾਬ ਦੇ ਵਿੱਚ ਵੱਡੀ ਸਾਜ਼ਿਸ਼ ਤਾਂ ਨਹੀਂ ਰਚੀ ਜਾ ਰਹੀ ਸੀ, ਕਿ ਗੁਰਪ੍ਰੀਤ ਦਾ ਕੋਈ ਪਾਕਿਸਤਾਨੀ ਕਨੈਕਸ਼ਨ ਤਾਂ ਨਹੀਂ ਹੈ ਜਾਂ ਉਸ ਨੂੰ ਕਿਸੇ ਦੇ ਵੱਲੋਂ ਅਜਿਹਾ ਕਰਨ ਦੇ ਲਈ ਉਕਸਾਇਆ ਤਾਂ ਨਹੀਂ ਗਿਆ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ। ਉਧਰ ਗੁਰਪ੍ਰੀਤ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਅਤੇ ਉਸ ਨੂੰ ਡਾਕਟਰਾਂ ਦੇ ਵੱਲੋਂ ਆਪਰੇਟ ਕਰਨ ਦਾ ਵੀ ਜਿਹੜਾ ਕਿ ਕਿਹਾ ਗਿਆ ਹੈ। ਫਿਲਹਾਲ ਪੁਲਿਸ ਅਤੇ ਜਿਹੜੀ ਕਿ ਫੋਰੈਂਸਿਕ ਟੀਮਾਂ ਸਮੇਤ ਫੌਜ ਦੀ ਟੀਮ ਦੇ ਵੱਲੋਂ ਹੁਣ ਪੂਰੇ ਮਾਮਲੇ ਨੂੰ ਲੈ ਕੇ ਘੋਖ ਪੜਤਾਲ ਕੀਤੀ ਜਾਵੇਗੀ ਅਤੇ ਉਸ ਤੋਂ ਬਾਅਦ ਹੀ ਅਸਲ ਸੱਚ ਸਾਹਮਣੇ ਆ ਸਕੇਗਾ।
ਜੀ, ਇੱਥੇ ਇੱਕ ਬਲਾਸਟ ਦੀ ਇਨਫੋਰਮੇਸ਼ਨ ਆਈ ਹੈ ਸਾਨੂੰ ਤੇ Gurpreet Singh son of Jagtar Singh ਔਰ ਉਹਦੇ ਫਾਦਰ, ਦੋਨਾਂ ਨੂੰ ਬਰਨ ਇੰਜਰੀਜ਼ ਹੈ due to the blast and both are admitted to private hospitals.
ਜੀ।
ਤੇ ਇਹ ਪਤਾ ਲੱਗਿਆ ਕਿ ਜਿਹੜਾ ਇਹ 19 ਸਾਲ ਦਾ ਲੜਕਾ ਹੈ ਗੁਰਪ੍ਰੀਤ ਸਿੰਘ, ਇਹਨੇ ਕੁਝ ਆਨਲਾਈਨ ਪਰਚੇਸ ਕੀਤਾ ਐਕਸਪਲੋਸਿਵ ਮਟੀਰੀਅਲ ਤੇ YouTube ਵਗੈਰਾ ਤੇ video how to assemble something explosive, ਉਹ ਕਰਦੇ ਕਰਦੇ ਇਹਦੇ ਤੋਂ ਮਿਸਹੈਂਡਲ ਹੋਇਆ, ਜੋ ਪਹਿਲਾਂ ਇਹਨੂੰ ਆਪ ਹੀ ਸਸਟੇਨਡ ਇੰਜਰੀਜ਼ ਤੇ ਇਹਨੂੰ ਰਸ਼ ਕੀਤਾ ਫੈਮਿਲੀ ਨੇ ਤੇ ਬਾਅਦ ਚ ਸ਼ਾਇਦ ਫਾਦਰ ਨੇ ਕੋਸ਼ਿਸ਼ ਕੀਤੀ ਉਹਨੂੰ ਸਮੇਟਣ ਲਈ ਸ਼ਾਮ ਨੂੰ ਤੇ ਉਹ ਵੱਡਾ ਬਲਾਸਟ ਹੋ ਗਿਆ, then father was also rushed to the hospital.
ਇਹ ਕਿਤੇ ਸਪਲਾਈ ਵੀ ਕਰਦਾ ਸੀ ਮੈਮ?
ਨਹੀਂ ਜੀ, that is too preliminary to tell. ਹਲੇ ਤਾਂ ਸਾਨੂੰ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ ਤਾਂ ਸਾਡੀ ਫੋਰੈਂਸਿਕ ਟੀਮ ਔਰ ਬੰਬ ਡਿਸਪੋਜ਼ਲ ਟੀਮ ਲੱਗੀ ਹੋਈ ਹੈ। These things will be cleared out during course of investigation.
ਹੁਣ ਨੈਕਸਟ ਐਕਟੀਵਿਟੀ ਕੀ ਹੈ ਮੈਮ ਇਹਦੇ ਬਾਰੇ?
FIR lodge ਕਰ ਰਹੇ ਹਾਂ ਜੀ ਅਸੀਂ ਔਰ ਉਹਦੇ ਤਫਤੀਸ਼ 'ਚ ਦੇਖਾਂਗੇ ਤੇ ਇੱਕ ਏਰੀਆ ਸਟੈਰੀਲਾਈਜ਼ ਹੋ ਜਾਏ, ਉਹਦੀ ਵੇਟ ਕਰ ਰਹੇ ਹਾਂ।
ਜੀ।